ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਨਾਲ ਜੁੜੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਰਿਕੁਐਸਟ ਬੇਨਤੀ ਸਾਰੇ ਭੈਣ ਭਰਾਵਾਂ ਨੂੰ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਆਪ ਜੀ ਨਰਕ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਤੁਹਾਡਾ ਫਰਜ਼ ਬਣਦਾ ਜੀ। ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਵੀਰ ਦਾ ਕਿਸੇ ਮਾਤੜ ਦਾ ਫਾਇਦਾ ਹੋ ਜੇ ਜੀ। ਅੱਜ ਦੀ ਵਿਜ਼ਿਟ ਆਪਣੀ ਪਿੰਡ ਭਾਈਕੇ ਲੱਧੂ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ, ਗੁਰਪ੍ਰੀਤ ਸਿੰਘ ਦੇ ਫਾਰਮ ਤੇ ਆਏ ਆ। ਸੱਤ ਅੱਠ ਪਸ਼ੂ ਵਿਖਾਵਾਂਗੇ, ਸਾਰੀ ਵਧੇਰੇ ਜਾਣਕਾਰੀ ਲੈ ਕੇ ਦਵਾਂਗੇ, ਐਂਡ ਤੱਕ ਜਰੂਰ ਬਣੇ ਰਹੋ। ਤੇ ਆਓ ਲਈਏ ਡਿਟੇਲ। ਬਾਈ ਗੁਰਪ੍ਰੀਤ ਸਿੰਘ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ ਨਜ਼ਾਰੇ ਆ।
ਠੀਕ ਠਾਕ? ਹੋਰ ਸੁਣਾਓ, ਛਾਏ ਪਏ ਜੀ?
ਵਧੀਆ ਵਧੀਆ ਜੀ। ਮੈਂ ਨਾ ਮਹਾਰਾਜ ਦੀ ਕਿਰਪਾ ਬਾਬੇ ਦੀਪ ਸਿੰਘ ਦੀ।
ਅੱਛਾ ਜੀ, ਸਤਿਗੁਰਾਂ ਦੀ ਕਿਰਪਾ ਦੇ ਨਾਲ ਆ।
ਹਾਂਜੀ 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 ਹਾਂਜੀ।
ਕੱਲਾ ਬੰਦਾ ਨਹੀਂ ਵੱਡਾ ਹੁੰਦਾ ਹਨਾ, ਹਿੰਗੜ ਤੋੜ ਦਿੰਦਾ ਉਹ।
ਨਾ ਇਕੱਲਾ ਬੰਦਾ ਨਹੀਂ, ਉਹਨਾਂ ਤੋਂ ਬਗੈਰ ਨਹੀਂ। ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ ਸਹੀ ਗੱਲ ਹੈ।
ਹਾਂ, ਤੇ ਐਡਰੈਸ ਕਰਕੇ ਨੋਟ, ਨਾਮ ਦੱਸ ਗਏ।
ਇਹ ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਂ ਗੁਰਪ੍ਰੀਤ ਸਿੰਘ ਗੋਪੀ।
ਠੀਕ ਆ, ਨਾਮ ਗੁਰਪ੍ਰੀਤ ਸਿੰਘ ਗੋਪੀ, ਭਾਈ ਕੇ ਲੱਧੂ ਵਾਲਾ ਹਨਾ।
ਹਾਂਜੀ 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 ਹਾਂਜੀ
ਗੋਪੀ ਗੋਪੀ ਹੁੰਦਾ ਵੀ ਹੁੰਦਾ ਨਹੀਂ, ਉਹ ਸਤਿਗੁਰੂ ਕਰਾਉਂਦਾ ਪਿਆ।
ਹਾਂਜੀ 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 ਹਾਂ, ਸਤਿਗੁਰੂ ਕਰਾਉਂਦਾ।
ਹਾਂ ਠੀਕ ਆ, ਵਾਹ ਜੀ ਵਾਹ। ਅੱਜ ਕਿੰਨੇ ਪਸ਼ੂ ਆ ਤੇ ਕਿੰਨਿਆਂ ਦਾ ਚਾਨਣਾ ਪਾਈਏ?
ਅੱਜ ਛੇ ਆ ਜੀ ਆਪਣੇ ਕੋਲ।
ਛੇ ਆ। ਮੋਬਾਈਲ ਨੰਬਰ ਕੀ ਆ ਆਪਣਾ?
ਹਾਂਜੀ, ਤਿੰਨ ਮੱਝਾਂ ਤੇ ਤਿੰਨ ਹੀ ਗਾਵਾਂ।
ਮੋਬਾਈਲ ਨੰਬਰ, ਫੋਨ ਨੰਬਰ ਦੱਸਿਆ ਕਰੋ ਨਾਲੇ।
ਅਠਾਨਵੇਂ ਇੱਕ ਇਕਤਾਲੀ ਚੌਂਹਠ ਨੌ ਚੌਵੀ।
ਠੀਕ ਆ, ਸ਼ੁਰੂਆਤ ਇਹ ਤੋਂ ਕਰੀਏ।
ਹਾਂਜੀ ਹਾਂਜੀ। ਸ਼ੁਰੂਆਤ ਇਹ ਤੋਂ ਕਰ ਲਈਏ।
ਸੂਈ ਸਵਾਈ ਤੇ ਬੱਚਾ
ਸੂਈ ਸਵਾਈ, ਬੱਚਾ ਕੱਟਾ।
ਮੇਲ ਕਾਫ ਆ ਗਿਆ ਸੱਜਣੋ।
ਹਾਂਜੀ ਹਾਂਜੀ।
ਮੌਜੂਦਾ ਦੁੱਧ ਪੱਕਾ ਕਿੰਨਾ ਹੈ?
ਅੱਠ ਕਿਲੋ ਜੀ।
ਅੱਠ ਕਿਲੋ।
ਹਾਂਜੀ, ਪੂਰੀ ਵੱਡੀ ਮੈਂ।
ਵੱਡੀ ਹਨਾ, ਵੱਡੇ ਢਾਂਚੇ ਵਾਲੀ, ਡੇਅਰੀ ਵਾਲੀ ਸੱਜਣੋ।
ਹਾਂਜੀ ਹਾਂਜੀ। ਉੱਚਾ ਬੱਚਾ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਦਿੰਦੀ ਰਹੀ ਸੱਜਣ।
ਅੱਛਾ, ਤੇ ਨੀਲੀ ਚ ਪਿਓਰ ਬੱਚਾ ਆ ਗਿਆ ਹਨਾ।
ਹਾਂਜੀ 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 ਹਾਂਜੀ
ਤੇ ਲਓ ਜੀ, ਤੇ ਗੱਲ ਕਰੀਏ ਹੁਣ ਅੱਠ ਕਿਲੋ ਦੁੱਧ ਤੋਂ ਰੈਡੀ ਆ।
ਹਾਂਜੀ ਹਾਂਜੀ ਅੱਠ ਕਿਲੋ ਬਿਲਕੁਲ ਖਰੀ।
ਠੀਕ ਆ, ਚੋਣ ਓਕੇ ਆ। ਠੀਕ ਆ, ਤੋਰਾ ਤਰਾ ਕਰਾਈਏ ਚੈੱਕ।
ਠੀਕ।
ਤੇ ਦੋਵੇਂ ਟਾਈਮ ਬੱਚੇ ਤੇ ਮਿਲਦੀ ਆ।
ਦੋਵੇਂ ਟਾਈਮ ਬੱਚੇ ਦੇ ਜੀ, ਜੂੜ ਜਾੜ ਪਾਉਣ ਦੀ ਕੋਈ ਲੋੜ ਨਹੀਂ।
ਠੀਕ ਆ, ਸੂਵੇ ਦਾ ਅੰਦਾਜ਼ਾ ਲਾਈਏ ਤੀਜਾ ਤੇ ਜਾਂ ਚੌਥਾ ਲਾਈਏ?
ਤੀਜਾ ਜੀ।
ਤੀਜਾ।
ਹਾਂਜੀ, ਪਿਓਰ ਤੀਜਾ।
ਠੀਕ ਹੈ, ਸਿੰਗ ਥੋੜਾ ਜਿਹਾ ਖੁੱਲਾ ਤੇ ਦੁੱਧ ਅੱਠ ਕਿਲੋ ਰੈਡੀ ਦੋਵੇਂ ਟਾਈਮ ਬੱਚੇ।
ਹਾਂਜੀ ਹਾਂਜੀ। ਤੇ ਛੱਤੀ ਸੈਂਤੀ ਦਿਨ ਹੋ ਗਏ ਬਣੀ ਵੀ, ਜੇ ਤਾਂ ਸੌ ਪਰਸੈਂਟ ਸੂਣ ਵਾਲੀ ਨਿਕਲੂਗੀ। ਹਾਂਜੀ ਹਾਂਜੀ।
ਅੱਛਾ, ਚਾਲੀਆਂ ਦਿਨਾਂ ਦੇ ਲਗਭਗ ਬਣੀ ਵੀ ਆ।
ਬਣੀ ਪੱਕਾ ਸੂਣ ਵਾਲੀ ਨਿਕਲੂ।
ਠੀਕ ਆ, ਮਿਲਦੀ ਬੱਚੇ ਤੇ ਦੋਵੇਂ ਟਾਈਮ।
ਮਿਲਦੀ ਬੱਚੇ ਤੇ, ਬੱਚੇ ਦਾ ਕਰਦੀ ਬੜਾ ਬੜਾ ਜ਼ਿਆਦਾ ਜੀ, ਵਾਧਾ ਜ਼ਿਆਦਾ ਕਰਦੀ ਹੈ।
ਬੜਾ ਬੱਚੇ ਦਾ ਕਰਦੀ ਆ ਨਾ। ਅੱਛਾ ਤੋਰੋ ਜੀ, ਬੱਚੇ ਦਾ ਨਹੀਂ ਖਹਿੜਾ ਛੱਡਦੀ।
ਤੇ ਮੈਂ ਬੜੀ ਤਕੜੀ ਆ, ਭਾਵੇਂ ਇਹਦੇ ਥੱਲੋਂ ਕੋਈ ਚੌਦਾਂ ਲੀਟਰ ਦੁੱਧ ਪੀ ਸਕਦਾ।
ਲਓ ਜੀ, ਠੀਕ ਆ ਜੀ।
ਚੰਗੀ ਸੇਵਾ ਵਾਲਾ।
ਲਓ ਜੀ, ਲਾਇਓ ਮੋੜ ਲਿਓ। ਮੈਂ ਵੱਡੀ ਆ ਨਾ, ਡੇਅਰੀ ਵਾਲੀ ਆ।
ਪੂਰੀ ਵੱਡੀ ਮੈਂ ਜੀ, ਪੂਰੀ ਵੱਡੀ ਮੈਂ
ਹੂੰ, ਡੇਅਰੀ ਵਾਲੀ ਸੱਜਣੋ।
ਡੇਅਰੀ ਵਾਲੀ। ਜਿਹੜਾ ਕੋਈ ਭੈਣ ਭਰਾ ਸਾਹ ਨੂੰ ਸੂਣ ਵਾਲੀ ਨਿਕਲ ਆਉਂਦਾ, ਇਹਨੇ ਚੌਦਾਂ ਕਿਲੋ ਦੁੱਧ ਪਿਆਊਗੀ।
ਇਹ ਅੰਦਾਜ਼ਾ ਲਾਈਏ ਕੋਈ ਤਿੰਨ ਤੋਂ ਚਾਰ ਮਹੀਨੇ ਪਲੱਸ ਸੂਈ ਨੂੰ ਹੋ ਗਿਆ ਉਹ ਟਾਈਮ।
ਹਾਂਜੀ ਹਾਂਜੀ, ਹੋ ਗਿਆ ਹੋਣਾ ਸਾਢੇ ਤਿੰਨ ਤਿੰਨ ਮਹੀਨੇ।
ਤਿੰਨ ਮਹੀਨਿਆਂ ਦਾ ਤਾਂ ਲਗਭਗ ਬੱਚਾ ਹੈਗਾ ਹੀ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਗੱਲ ਕਰੀਏ ਹੁਣ ਰੇਟ ਦੀ, ਭਾਅ ਆਪਾਂ ਤੇਰੀ ਦੀ ਕਿੰਨਾ ਕੁ ਨਾਰਮਲ ਕਰ ਦਈਏ?
ਸੱਤਰ ਦੀ ਦੇ ਦਈਏ।
ਸੱਤਰ ਦੀ?
ਹਾਂਜੀ ਹਾਂਜੀ।
ਅੱਛਾ ਜੀ, ਹੋਰ ਕਰ ਦਈਏ ਜਾਇਜ਼?
ਪੈਂਹਠ ਦੀ ਦੇ ਦਈਏ।
ਪੈਂਹਠ ਦੀ ਦੇ ਦਈਏ?
ਹਾਂਜੀ।
ਮੈਨੂੰ ਲੱਗਦਾ ਹੋਰ ਕਰੋਗੇ ਜੀ।
ਦੋ ਛੱਡ ਦਈਏ ਹੋਰ।
ਤਰੇਹਠ ਦੀ ਦੇ ਦਈਏ?
ਤਰੇਹਠ ਦੀ ਦੇ ਦਈਏ।
ਬਾਹਠ ਦੀ ਦੇ ਦਈਏ?
ਬਾਹਠ ਦੀ ਦੇ ਦਈਏ।
ਮਾਰੋ ਥਾਪੀ।
ਸੱਠ ਦੀ ਦੇ ਦਈਏ।
ਵਾਹ ਜੀ ਵਾਹ, ਉੜਦੀਆਂ ਜਾਣਗੀਆਂ ਹੈਂ ਘਰ ਆਇਆਂ ਨੂੰ।
ਜਾਣਦੇ ਹਾਂਜੀ ਹਾਂਜੀ, ਉੜਦੀਆਂ। ਹੋਰ ਕਰਾਂਗੇ ਮਾਨ ਤਾਨ, ਪਰ ਜ਼ਿਆਦਾ ਨਾ ਕੋਈ ਵੀਰ ਮੇਰਾ ਆਵੇ ਫੋਨ ਲਾ ਕੇ, ਕਈ ਆਖ ਦਿੰਦੇ ਪੰਤਾਲੀ ਦੇ ਦਈਏ, ਕੋਈ ਆਖ ਦਿੰਦਾ ਪੰਜਾਹ ਦੇ ਦਈਏ।
ਅੱਛਾ
ਫੋਨ ਲਾਉਂਦੀ ਖੇਚਲ ਤਾਂ ਕਰਿਆ ਕਰੋ ਜੇ ਜਾਈਦੀ।
ਨਹੀਂ, ਹਾਂ ਸੱਠ ਦੀ ਹਾਂ ਨਾ।
ਹਾਂਜੀ ਹਾਂਜੀ ਹਾਂਜੀ, ਐਵੇਂ ਖਰਾਬ ਨਾ ਕਰਿਆ ਕਰੋ।
ਤੇ ਇਹ ਕਿੰਨਵਾਂ ਸੂਆ ਆ ਗਈ ਝੋਟੀ?
ਇਹ ਚੌਂ ਮਹੀਨਿਆਂ ਦੀ ਗੱਭਣ ਜੇ।
ਚੰਗੀ ਮੁੰਦਰੀ ਵਰਗੀ ਕੱਢ ਮਾਰੀ ਇਹ ਵੀ ਹਨਾ, ਥਣ ਥੁਣ ਬੜੇ ਸਾਫ਼ ਆ।
ਹਾਂਜੀ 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 ਹਾਂਜੀ।
ਠੀਕ ਆ ਜੀ।
ਇਹ ਪਹਿਲਣ ਜੇ ਤਾਂ ਦੂਜੇ ਲਈ ਬਣੀ ਜੇ।
ਗਾਂ ਦੂਜੇ ਲਈ ਆਸ ਆ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਚੈੱਕ ਪਾਸ ਚੌਂ ਮਹੀਨਿਆਂ ਦੀ, ਚੌਂ ਮਹੀਨਿਆਂ ਦੀ।
ਚੌ ਮਹੀਨਿਆਂ ਦੀ।
ਹਾਂਜੀ ਹਾਂਜੀ।
ਅੱਛਾ ਜੀ, ਦੁੱਧ ਪੱਕਾ ਕਿੰਨਾ?
ਪੱਕਾ ਦੁੱਧ ਇਹਦੇ ਥੱਲੇ ਸਾਢੇ ਚਾਰ।
ਅੱਛਾ
ਹਾਂਜੀ ਹਾਂਜੀ। ਕੋਈ ਚਾਰ ਮੰਨ ਕੇ ਲੈ ਲੈ।
ਠੀਕ ਆ।
ਚਵਾਈ ਚੂਈ ਇੱਕ ਨੰਬਰ ਦੀ ਆ ਤੇ ਮਿਲਦੀ ਖਲੋ ਕੇ ਦੋਵੇਂ ਟਾਈਮ, ਦੋਵੇਂ ਟਾਈਮ ਥਾਪੀ ਤੇ, ਪਹਾੜੇ ਤੇ, ਪਹਾੜੇ ਤੇ ਚਾਟ ਪਾਲੇ।
ਮਿਲਦੀ ਦੋਵੇਂ ਟਾਈਮ ਥਾਪੀ ਦੇ ਪਾੜੇ ਦੇ ਚਾਟ ਪਾਲੇ।
ਹਾਂਜੀ ਹਾਂਜੀ।
ਠੀਕ ਆ, ਖੁੱਲ ਕੇ ਤੋਰਾ ਕਰਾਈਏ ਚੈੱਕ।
ਝੋਟੀ ਦੀ ਸੁੰਦਰਤਾ ਬੜੀ ਹੈ।
ਲਓ ਜੀ ਸੱਜਣੋ, ਚਾਟ ਤੇ ਮਿਲਦੀ ਦੋਵੇਂ ਟਾਈਮ।
ਹਾਂਜੀ।
ਤੇ ਪੱਕਾ ਦੁੱਧ ਕਿੰਨਾ ਦੱਸਿਆ ਜੀ?
ਚਾਰ ਕਿਲੋ ਲਾ ਲੇ ਕੋਈ ਅੰਦਾਜ਼ਾ।
ਦੋ ਟਾਈਮਾਂ ਦਾ।
ਹਾਂਜੀ ਹਾਂਜੀ।
ਠੀਕ ਆ।
ਨੀਲੀ ਦਾ ਪੱਖ ਰੱਖਦੀ ਆ।
ਨੀਲੀ ਰਾਵੀ ਦਾ ਰੱਖਦੀ ਆ ਹਨਾ, ਬਿੱਲੀ ਮਣਕੀ ਅੱਖ, ਮੱਥੇ 'ਚ ਵੱਲ ਤੇ ਜਿਹੜੇ ਪੈਰਾਂ ਤੇ ਵੀ ਨਿਸ਼ਾਨ ਕਵਰ ਕਰਦੀ ਆ।
ਹਾਂਜੀ ਹਾਂਜੀ, ਰੱਖਦੀ। ਹਾਂਜੀ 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 ਹਾਂਜੀ। ਬਾਕੀ ਥੱਲੇ ਵੀ ਜਵਾਬ ਹੈਗਾ।
ਝੋਟੀ ਚੰਗੀ ਆ, ਸੂਆ ਪਹਿਲਾ।
ਬਾਕੀ
ਵਾਹ ਜੀ ਵਾਹ, ਪਿੰਡਾ ਛਾੜਵਾ ਜਿਹਾ ਸੱਜਣੋ, ਗੰਢ ਦੀ ਛਿੱਲ ਵਰਗਾ।
ਹਾਂਜੀ ਹਾਂਜੀ ਹਾਂਜੀ
ਵਾਹ ਜੀ ਵਾਹ, ਜਿਹੜਾ ਲੈ ਜਾਊਗਾ ਯਾਦ ਕਰੂਗਾ, ਵਾਂਦੇ ਵੱਦੀ ਆ ਗਾਂ।
ਹਾਂਜੀ ਹਾਂਜੀ
ਲਓ ਜੀ, ਸਿੰਗੀ ਰਿੰਗੀ ਸਿੰਗੀ ਸੱਜਣੋ, ਥੱਲਾ ਬੜਾ ਸਾਫ ਝੋਟੀ ਦਾ।
ਹਾਂਜੀ ਹਾਂਜੀ, ਬੜੀ ਚਵਾਈ। ਹਾਂਜੀ,
ਹੂੰ ਇਹ ਵੀ ਉੱਡਦੀ ਜਾਊ।
ਉੜਦੀ ਜਾਊ। ਹਾਂਜੀ, ਦੋ ਵਾਰੀ ਚੈੱਕ ਹੋ ਗਈ ਏ, ਚੈੱਕ ਪਾਸ ਆ।
ਹੂੰ ਅੱਛਾ, ਤੇ ਕਿੰਨੇ ਦੀ ਦੇ ਦਈਏ?
ਸੱਠ ਦੀ ਦੇ ਦਈਏ,
ਮੈਨੂੰ ਪਤਾ ਹੋਰ ਕਰ ਦੇਣਾ ਤਾਂ ਪੰਜ ਹਜ਼ਾਰ ਹੀ,
ਪਚਵੰਜਾ ਦੀ ਦੇ ਦਈਏ।
ਪਚਵੰਜਾ ਦੀ
ਹਾਂਜੀ ਹਾਂਜੀ। ਲੱਭਣੀ ਨਹੀਂ ਪਰ ਪਚਵੰਜਾ ਦੀ, ਐਡਾ ਸਾਫ ਜਾਨਵਰ ਨਹੀਂ ਲੱਭਦਾ।
ਨਹੀਂ, ਨਹੀਂ ਲੱਭਦਾ।
ਹਾਂਜੀ, ਛੱਡ ਦਈਏ ਕੋਈ ਨਹੀਂ ਹਜ਼ਾਰ ਹੋਰ, ਚੁਰੰਜਾ ਦੀ।
ਓਕੇ ਰਿਪੋਰਟ ਆ। ਚੁਰੰਜਾ ਦੀ। ਠੀਕ ਆ।
ਹਾਂ, ਤੇ ਨਾ ਵਾਲਾ ਹੀ ਮੁੱਲ ਜਾਂ ਦੋ ਸੌ ਛੋੜ ਵਾਲਾ।
ਅੱਛਾ ਤਾਇਓ ਨਾ।
ਹਾਂਜੀ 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 ਹਾਂਜੀ।
ਤੇ ਇੱਕ ਆ ਵੱਡੀ ਆ ਗਈ, ਇਹਦੇ ਥੱਲੇ ਦੁੱਧ ਕਿੰਨਾ?
ਤਾਂ ਵੱਡੀ ਆ ਗਈ। ਇਹਦੇ ਥੱਲੇ ਦੁੱਧ ਛੇ ਸਾਢੇ ਛੇ ਕਿਲੋ।
ਛੇ ਕਿਲੋ ਮੰਨੀਏ।
ਹਾਂਜੀ ਹਾਂਜੀ ਹਾਂਜੀ।
ਚੋਣ ਓਕੇ ਵੀ?
ਚੌਣ ਓਕੇ ਆ।
ਤੇ ਮਿਲਦੀ ਕਿੱਦਾਂ?
ਇਹ ਮਿਲਦੀ ਮੰਨ ਲਓ ਇਹ ਵੀ ਝਾੜ ਤੇ, ਝਾੜ ਤੇ।
ਚਾਰ ਤੇ ਦੋਵੇਂ।
ਇਹ ਧਾਰਾ ਮਾਰ ਕੇ ਲਿਆਂਦੀ ਆ, ਕੋਈ ਵੀਰ ਕਮੈਂਟ ਨਾ ਕਰੇ ਵੀ ਪਸਮੀ ਖਲੋਤੀ ਆ।
ਹਾਂ ਅੱਛਾ, ਹੁਣੇ ਆਈ ਆ ਤੇ ਧਾਰਾ ਮਾਰ ਕੇ।
ਇਹ ਵੀਡੀਓ ਤੇ ਪਾਉਣੀ ਸੀ ਤੇ ਧਾਰਾ ਮਾਰ ਕੇ ਆਪਾਂ ਲਿਆਂਦੀ। ਇਹ ਬਾਰਾਂ ਕੁ ਵਜੇ ਦੇ ਲਾਗੇ ਬੰਨੇ ਆਈ ਹੈ।
ਅੱਛਾ, ਧਾਰਾ ਮਾਰ ਕੇ ਲੈਂਦੀ ਹਨਾ।
ਹਾਂਜੀ ਹਾਂਜੀ, ਧਾਰਾ ਮਾਰ ਕੇ ਲਿਆਂਦੀ। ਹਾਂਜੀ, ਸਵੇਰੇ ਆ ਕਈ ਵੀਰ ਆਖ ਦਿੰਦੇ ਆ ਵੀ ਖਰੇ ਕੀ ਗੱਲ ਹੈ ਨਾ।
ਆ ਇਹ ਆਖੇ ਕਿ ਪਸਮੀ ਖੜੀ ਕਾਤੋਂ। ਹਾਂ ਨਹੀਂ, ਉਂਝ ਵੀ ਸਮਾਂ ਸ਼ਾਮ ਦਾ ਹੋ ਗਿਆ ਸੱਜਣੋ। ਠੀਕ ਆ, ਤੇ ਤੋਰਾ ਕਰਾਈਏ ਚੈੱਕ।
ਹਾਂਜੀ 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 ਹਾਂਜੀ।
ਸੂਆ ਇੱਕ ਨਵਾਂ ਲਾਈਏ।
ਇਹ ਸੂਆ ਕੋਈ ਤੀਜੇ ਲਈ ਬਣੀ ਹੈ ਜੀ।
ਠੀਕ ਆ, ਚੌਥਾ ਵੀ ਮੰਨ ਸਕਦਾ।
ਹਾਂਜੀ, ਮੰਨ ਸਕਦਾ ਕੋਈ ਆਦਾ ਅੰਦਾਜ਼ਾ ਲਾ ਲੈ, ਸਿੰਗਾਂ ਤੋਂ ਐ ਜਾਪਦੀ ਜਿਵੇਂ ਚੌਥੇ ਲਈ ਬਣੀ ਆ, ਪਰ ਤੀਜੇ ਬਣੀ ਆ, ਸਾਂਭੀ ਬੜੀ ਉਹਨਾਂ।
ਹਾਂ ਗਾਂ। ਹਾਂ ਹਾਂ, ਦੁੱਧ ਛੇ ਕਿਲੋ ਸੱਜਣੋ ਪੱਕਾ,
ਹਾਂਜੀ ਹਾਂਜੀ, ਛੇ ਕਿਲੋ ਉਹਨਾਂ ਸੱਜਰ ਮਹਿ ਪਾਈ ਆ,
ਤੇ ਮਿਲਦੀ ਚਾਰ ਤੇ ਆ। ਤੇ ਚੈੱਕ ਪਾਸ ਕਿੰਨੇ ਚਿਰ ਦੀ ਆ?
ਮਿਲਦੀ ਚਾਰ ਤੇ। ਇਹ ਚੈੱਕ ਪਾਸ ਚੌਥਾ ਨੂੰ ਜਾਣ ਦਿਆ ਜੇ, ਸਾਢੇ ਤਿੰਨ ਕੋਈ ਲਾ ਲੇ, ਸਵਾ ਤਿੰਨ ਲਾ ਲਓ ਫੜ।
ਚੌ ਮਹੀਨਿਆਂ ਦੀ। ਅੱਛਾ, ਛੇ ਮਹੀਨਿਆਂ ਦੀ ਸੱਜਣੋ ਚੈੱਕ ਪਾਸ ਜੇ।
ਹਾਂਜੀ ਹਾਂਜੀ ਤੇ ਹਾਂਜੀ, ਥਣ ਵੇਖੋ ਇਹਦਾ ਕਿੰਨੀਆਂ ਵਿਰਲਾਂ ਤੇ, ਕੋਈ ਵਪਾਰੀ ਮੰਨਦੇ ਹੁੰਦੇ ਵਿਰਲਾਂ ਤੇ ਥਣ ਚਾਹੀਦਾ, ਬਾਹ ਦਾ ਜ਼ਿਆਦਾ ਸਵਾਦੀ ਹੈ।
ਵਾਹ ਜੀ ਵਾਹ, ਨਹੀਂ ਥਾਣ ਬੜਾ ਸੋ ਵਰਦੀ ਦਾ। ਹਾਂ ਵਾਹ।
ਹਾਂਜੀ ਹਾਂਜੀ, ਬਾਹ ਦੀਆਂ ਵਿਰਲਾਂ ਕੱਢੀਆਂ।
ਤੇ ਗੱਲ ਕਰੀਏ ਰੇਟ ਦੀ, ਕਿੰਨੇ ਦੀ ਦੇ ਦਈਏ ਜੈਸ ਨੂੰ?
ਇਹਦਾ ਭਾਵੇਂ ਪੈਂਹਠ ਹੀ ਕਰ ਲਈਏ, ਸੱਠ ਦੀ ਦਈਏ।
ਪੈਂਹਠ ਹੀ ਕਰ ਦਈਏ, ਸੱਠ ਦੀ, ਹੋਰ ਖੜ ਦਈਏ ਹਜ਼ਾਰ।
ਹਾਂਜੀ, ਪਚਵੰਜਾ ਦੀ ਐਂਡ ਤੇ ਛੰਡ।
ਆਹਾ, ਮੈਂ ਨਾ ਮੌਜਾਂ ਲੱਗ ਗਈਆਂ ਰੇ ਹੈਂ।
ਹਾਂਜੀ ਹਾਂਜੀ, ਲੱਗ ਗਈਆਂ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ, ਭੈਣ ਭਰਾ ਖੁਸ਼ ਰਹਿਣਾ ਚਾਹੀਦਾ ਹੈ।
ਵਾਹ ਜੀ ਵਾਹ, ਠੀਕ ਆ।
ਹਾਂਜੀ, ਆਪਾਂ ਨੂੰ ਕੁਛ ਮਿਲਦਾ ਤੇ ਕੋਈ ਗੱਲ।
ਇਹ ਉੱਡ ਜਾਣੇ ਤੋਤੇ,
ਉੱਡ ਜਾਣੇ ਤੋਤੇ, ਮੈਂ ਸੱਠ ਦੀ ਵਿਕਦੀ ਆ।
ਵਿਕਦੀ ਆ।
ਹਾਂਜੀ ਹਾਂਜੀ, ਤਰਵੰਜਾ ਚੁਰੰਜਾ ਵਾਲਾ ਨਾ ਕੋਈ ਜਦਾ ਕਰੇ।
ਹੂੰ, ਦੇਣੀ ਪਚਵੰਜਾ ਦੀ ਆ।
ਹਾਂਜੀ, ਦੇਣੀ ਪਚਵੰਜਾ ਦੀ ਛੋੜ ਹੀ ਹੋਣੀ।
ਨਹੀਂ ਠੀਕ ਆ ਗੱਲ ਤੁਹਾਡੀ।
ਹਾਂਜੀ ਹਾਂਜੀ
ਤੇ ਗਾੜੀ ਆ ਗਈਆਂ ਵੈੜਾਂ ਹਨਾ।
ਹਾਂਜੀ ਹਾਂਜੀ, ਤਾਜ਼ੀ ਸੂਈ।
ਆ ਤਾਜੀ ਸੂਈ ਆ, ਵੱਛਾ ਤੇ ਵੱਛੀ ਦੇ ਮਗਰ
ਇਹਦੇ ਮਗਰ ਵੱਛਾ ਜੀ ਆਓ।
ਵੱਛਾ। ਦੁੱਧ ਰੈਡੀ ਕਿੰਨਾ
ਦੁੱਧ ਇਹਦੇ ਥੱਲੇ ਸਤਾਰਾਂ ਹੋਊਗਾ।
ਤੇ ਥਣ ਮੱਝਾਂ ਵਾਲਾ, ਚੋਣ ਓਕੇ।
ਹਾਂਜੀ, ਥਣ ਮੱਝਾਂ ਵਾਲਾ, ਇਹ ਚੋਣ ਬਿਲਕੁਲ ਓਕੇ, ਬੜੀ ਖਰੀ।
ਵਾਹ ਜੀ ਵਾਹ, ਥਣ ਦੀ ਗਾਂ ਹੁੰਦੀ ਹਨਾ,
ਹਾਂਜੀ ਹਾਂਜੀ, ਦੁੱਧ ਦਊਗੀ ਤੇਈ ਚਵਾ ਜੇ, ਪੰਜੀ ਵੀ ਚਵਾ ਸਕਦੀ ਗਰਮੀ ਵਾਲੀ।
ਪਰ ਇੰਨਾ ਕਿ ਗਰਮੀ ਵਾਲੀ ਆ, ਪਿਓਰ ਨਹੀਂ ਆ, ਐਚ ਐਫ ਨਹੀਂ ਨਾ ਅਸਲ ਰੰਗ ਐਚ ਐਫ ਚ ਆ ਤੇ ਕ੍ਰੋਸ ਅੰਗ ਮੰਨਦੀ ਵਿੱਚ।
ਹਾਂਜੀ, ਪਿਓਰ ਨਹੀਂ ਗੀ, ਕਰਾਓ। ਹਾਂ ਹਾਂ, ਐਚ ਐਫ ਨਹੀਂ। ਹਾਂਜੀ, ਕਰਾਓ ਸੰਗ ਮੰਨਦੀ। ਹਾਂਜੀ,
ਤੇ ਤੋਰਾ ਕਰਾਈਏ ਚੈੱਕ ਇਹਦਾ ਵੀ।
ਇਹ ਦੂਜੇ ਸੂਏ ਸੰਧੂ ਸਾਹਿਬ।
ਠੀਕ ਆ, ਦੂਸਰਾ ਸੂਆ ਤੇ ਮਗਰ ਮੇਲਕਾ ਬੱਚਾ ਸੱਜਣੋ।
ਹਾਂਜੀ
ਵਾਹ ਜੀ ਵਾਹ, ਥਾਨ ਦੇਖੋ ਕਰਮਾਂ ਵਾਲੀ ਦਾ ਕਿੱਡਾ ਸੋਹਣਾ ਲੱਗਾ।
ਹਾਂਜੀ ਹਾਂਜੀ, ਠੰਡੀ ਧੀਰੀ ਮੌਕੇ ਦਾ।
ਹੂੰ, ਤੇ ਸਤਾਰਾਂ ਪਲੱਸ ਮੌਕੇ ਦਾ ਹਨਾ, ਸੂਈ ਤਾਜੀ ਹੈ ਨਾ।
ਹਾਂਜੀ ਹਾਂਜੀ, ਤਾਜ਼ੀ ਆ ਜੇ, ਬੌਲੇ ਤੋਂ ਬਾਹਰ ਲਾ ਲਓ, ਪੰਜਵਾਂ ਦਿਨ ਬਾਹਰ ਹੀ ਜਾਣ ਡਈ ਆ।
ਠੀਕ ਆ,
ਅਸਲ ਗਾਵਾਂ ਤਿੰਨ ਚਾਰ ਦਿਨ ਹੀ ਬੌਲਾ ਦਿੰਦੀਆਂ।
ਆਹੋ ਪੰਜ ਸੱਤ ਦਿਨ ਹੋ ਗਏ ਆ, ਮੋੜ ਲਿਆਓ।
ਹਾਂਜੀ
ਨਾ ਜੀ, ਬਾਕੀ ਕੱਦ ਵਜਨ ਦੀ ਲੋੜ ਦੀ ਫੁੱਲ ਆ।
ਹਾਂਜੀ,
ਬਾਕੀ ਰੇਟ ਦੀ ਗੱਲ ਕਰੀਏ ਤੇ ਕਿੰਨਾ ਨਾਰਮਲੀ ਕਰ ਦਈਏ ਇਹਦਾ ਵੀ?
ਪੈਂਹਠ ਦੀ ਦਈਏ, ਸੱਠ ਦੀ ਦੇ ਦਈਏ,
ਪੈਂਹਠ ਦੀ ਦਈਏ, ਸੱਠ ਦੀ ਦਈਏ,
ਹਜ਼ਾਰ ਛੱਡ ਦਈਏ, ਅਠਵੰਜਾ ਦੀ ਦੇ ਦਾਂਗੇ।
ਹੋਰ ਹਜ਼ਾਰ ਛੱਡ ਦਈਏ, ਅਠਾ ਅਠਵੰਜਾ ਦੀ ਗਈ।
ਅਠਵੰਜਾ ਦੀ ਗਈ, ਮਾਨ ਤਾਣ ਹੋਊਗਾ।
ਵਾਹ ਜੀ ਵਾਹ, ਇਹ ਮੌਜਾਂ ਲਾ ਤੀਆਂ ਜੀ।
ਹਾਂਜੀ, ਪਰ ਇਹੋ ਜੀ
ਤੇ ਉਹ ਬੱਚਾ ਚੁੰਗੀ ਜਾਂਦਾ ਜੀ ਉਧਰੋਂ ਵੀ। ਵਾਹ ਜੀ ਵਾਹ, ਚੁੰਗ ਗਿਆ ਨਾ ਤੇ ਨਹੀਂ ਬਚਾ ਗਿਆ, ਬਚਾ ਗਿਆ ਗੇਰ।
ਨਹੀਂ ਬਜਾ ਹੀ ਅਜੇ ਲੱਗ। ਹਾਂਜੀ,
ਵਾਹ ਜੀ ਵਾਹ, ਵੱਛਾ ਆ ਗਿਆ ਹਨਾ, ਗੇਰਚੀ ਤੇ ਗੇਰਚੀ ਵੈੜ।
ਵੱਛਾ। ਹਾਂਜੀ ਹਾਂਜੀ, ਗਿਰ ਚ। ਇਹ ਦੂਜੇ ਸੂਏ ਤੇ ਦੋ ਦਿਨਾਂ ਦੀ ਸੂਈ ਜੀ, ਅੱਠ ਕਿਲੋ।
ਅੱਛਾ, ਬੌਲਾ ਕਿੰਨਾ? ਅੱਠ ਕਿਲੋ ਕਰ ਜੂ, ਬਾਰਾਂ ਤੇਰਾਂ ਕਿਲੋ ਹਨਾ, ਬੜੇ ਆਰਾਮ ਨਾਲ ਹੀ ਬਾਰਾਂ ਤੇਰਾਂ ਤੇ ਬੜੇ ਆਰਾਮ ਨਾਲ ਕਰ ਜੂਗੀ।
ਹਾਂਜੀ, ਦੁੱਧ ਦਊਗੀ ਬਾਰਾਂ। ਹਾਂਜੀ, ਬਾਰਾਂ ਤੇਰਾਂ ਤੇ ਰੱਸੀ ਤੋਂ ਬਗੈਰ ਚੋਈ ਦੀ ਜੇ।
ਹੂੰ, ਅੱਛਾ, ਇੰਨੀ ਸੀਸ ਲੱਗ ਗਿਆ।
ਹਾਂਜੀ, ਬੜੀ ਜ਼ਿਆਦੀ। ਤੇ ਬੱਚੇ ਦਾ ਤੁਹਾਨੂੰ ਪਤਾ ਵੀ ਹਟਾ ਉਹ ਬੱਚਾ ਫੜੋ ਭਾਈ,
ਅੱਛਾ, ਵੇਖੀ ਵੇਖੀ, ਲਓ ਜੀ, ਤੋਰ ਤੋਂ ਮੜਿਆ ਬੱਚੇ ਨੂੰ।
ਉਹਨੇ ਉਹਦੇ ਬਿਨਾਂ ਨਹੀਂ ਜਾਣਾ। ਤੋਰ ਲੈ ਬੱਚੇ ਨੂੰ ਫੜ ਕੇ।
ਵਾਹ ਜੀ ਵਾਹ, ਲੈ ਜਾਓ।
ਥਣ ਬੜਾ ਇਹਨੂੰ ਮੁੱਠਾਂ ਤੇ ਲੱਗਾ।
ਮੱਝਾਂ ਵਾਲਾ ਲੱਗਾ ਹਨਾ, ਮੁੱਠੀ ਵਾਲਾ ਥਾਣ ਆ ਵੱਡਾ, ਮੁੱਠੀ ਤੋਂ ਬਾਹਰ ਜਾਂਦਾ।
ਹਾਂਜੀ ਹਾਂਜੀ ਹਾਂਜੀ, ਤੇਰਾ ਤੇ ਦੁੱਧ ਇਹਦਾ ਮੱਝਾਂ ਵਰਗਾ ਸੰਧੂ ਸਾਹਿਬ।
ਲਾਇਓ ਮੋੜ ਲਿਆਓ। ਅੱਛਾ, ਲਓ ਜੀ,
ਇਹ ਪੀਸ ਆਪਣੇ ਤੋਂ ਮਿਲਣੇ ਮਿਲਣੇ ਆ ਜਿਹੜੇ ਸਹੀ ਆ ਨਸਲ।
ਲਓ ਜੀ, ਆ ਸ਼ਾਹੀਵਾਲ ਨਸਲ ਦੇ। ਵਾਹ ਜੀ ਵਾਹ, ਵਾਹ ਜੀ ਵਾਹ। ਇਹ ਪਿਓਰ ਘੇਰ ਆ ਗਈ ਹਨਾ, ਕਿਉਂਕਿ ਜਿਹੜੇ ਕੰਨ ਤੇ ਮੇਨ ਨਿਸ਼ਾਨੀ ਹੁੰਦੀ ਆ ਤੇ ਮੱਥਾ ਚੌੜਾ, ਮੂੰਹ ਪਤਲਾ, ਪਿਓਰ।
ਹਾਂਜੀ ਹਾਂਜੀ ਹਾਂਜੀ
ਤੇ ਇਹ ਮਗਰ ਵੱਛਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਦੁੱਧ ਦਊਗੀ ਚੰਗਾ,
ਦੁੱਧ ਤੇਰਾ ਚੌਦਾਂ ਕਿਲੋ ਪਾਜੂ।
ਪਾਊਗੀ ਸੇਵਾ ਤੇ।
ਠੀਕ ਆ। ਤੇ ਰੇਟ ਰੇਟ ਦੀ ਗੱਲ ਰਹਿ ਗਈ, ਕਿੰਨੇ ਦੇ ਦਈਏ?
ਹਾਂਜੀ, ਕਿਉਂ ਰਾਜੀ ਆ, ਪਿਛਲੇ ਸੂਏ ਬਾਰਾਂ ਪਾਉਂਦੀ ਰਹੀ ਆ। ਪੰਜਾਹ ਦੀ ਦੇ ਦਈਏ,
ਨਹੀਂ, ਜਾਇਜ਼ ਕਰੀਏ।
ਪੰਤਾਲੀ,
ਨਹੀਂ, ਹੋਰ ਕਰੀਏ।
ਚਾਲੀ ਦੀ ਦੇ ਦਾਂਗੇ।
ਅਠੱਤੀ ਦੀ ਜਾਣ ਦੇ,
ਨਹੀਂ ਧੱਕਾ ਹੈ ਨਾ, ਨਾ ਤੇ ਨਾ ਵਾਲਾ ਅਠੱਤੀ ਦਾ ਮੁੱਲ।
ਜਾਣ ਦੇ ਆ, ਘੱਟ ਵੱਧ ਨਹੀਂ।
ਹਾਂਜੀ, ਘੱਟ ਵੱਧ।
ਇੱਕ ਆ ਗਈ ਸ਼ਾਹੀਵਾਲ।
ਹਾਂਜੀ, ਇਹ ਸ਼ਾਹੀਵਾਲ ਤੇ ਗਰਲੈਂਡੋ ਦਾ ਕਰਾਓ ਜਿਆ।
ਹੂੰ, ਸ਼ਾਹੀਵਾਲ ਗੱਭਣਿਆ,
ਆਹ ਇਹ ਅੱਠ ਕੁ ਦਿਨ ਲੈਂਦੀ ਆ।
ਖੁੱਲ ਕੇ ਤੋਰਾ ਕਰਾਈਏ ਚੈੱਕ।
ਹਾਂਜੀ
ਅੱਠ ਤੋਂ ਦਸ ਪਲੱਸ ਜਿਹੜਾ ਸਮਾਂ ਲੈਂਦੀ ਸੱਜਣੋ।
ਹਾਂਜੀ ਹਾਂਜੀ। ਪਹਿਲਾਂ ਮੇਰਾ ਤਾਂ ਬਣੀ ਬਣਾਈ ਪਾਵਾਂਗੇ, ਫੇਰ ਮੈਂ ਕਿਹਾ ਚੱਲ ਜਾਣ ਦੇਗੇ।
ਹੁਣ ਆਈ ਆ ਦੇ ਪਾ ਦਈਏ ਹਨਾ।
ਹਾਂਜੀ, ਆਈ ਆ। ਹਾਂਜੀ ਹਾਂਜੀ, ਚੰਗਾ ਲੱਗਾ।
ਥਾਣ ਚੰਗਾ ਲੱਗਾ ਇਹਨੂੰ ਮਹੀਂ ਵਾਲਾ।
ਇਹ ਤਾਂ ਗਰਮੀ ਨੂੰ ਚੰਗੀਆਂ ਜੀ ਵੈੜਾਂ।
ਤੋ ਆ ਗਰਮੀ ਗਾਂ ਗਰਮੀ ਜਿਵੇਂ ਆ ਜਾਊਗੀ।
ਇਹਨੇ ਦੂਜੇ ਸੂਣਾ ਤੇ ਰਾਜੀ ਆ ਵੀ ਫੁੱਲ, ਕੋਈ ਲਿੱਸੀ ਨਹੀਂ।
ਹੂੰ, ਇਦਾਂ ਹੀ। ਠੀਕ ਆ।
ਹਾਂਜੀ, ਤੇ ਠੰਡੀ ਰੱਸੀ ਤੋਂ ਬਗੈਰ ਹੀ ਤਿੱਪੀ ਜੇ।
ਅੱਛਾ ਜੀ, ਏਡੀ ਸੀਲਡ।
ਹਾਂਜੀ ਹਾਂਜੀ, ਬੜੀ ਸੀ ਠੰਡੀ।
ਠੀਕ ਆ। ਮੁੱਲ ਦੀ ਗੱਲ ਰਹਿ ਗਈ ਤੇ ਕਿੰਨੇ ਦੇ ਦਈਏ?
ਮੁੱਲ ਜੀ ਜੇ ਤਾਂ ਤਿਆਰ ਹੋਏ ਫਿਰ ਤਾਂ ਭਾਵੇਂ ਪੰਤਾਲੀ ਕਰ ਲਈਏ, ਚਾਲੀ ਦੀ ਦੇ ਦਈਏ।
ਅੱਛਾ, ਚਾਲੀ ਦੀ।
ਹਾਂਜੀ,
ਇਹ ਵੀ ਅਠੱਤੀ ਦੀ ਜਾਣ ਦੇ,
ਛੱਤੀ ਦੀ ਜਾਣ ਦਈਏ।
ਪੈਂਤੀ ਦੀ ਫੇਰ ਕਰਦੇ ਯਾਰ।
ਹਾਂ ਤੇ ਨਾ ਹੀ ਫਿਰ ਪੈਂਤੀ ਜੀ, ਐਂਡ ਦਾ ਪੀਸ ਤੇ ਰੇਟ ਬਿਲਕੁਲ ਸਹੀ।
ਵਾਹ ਜੀ ਵਾਹ। ਲਓ ਸੱਜਣੋ, ਐਂਡ ਆ ਪੀਸ ਆ ਪੈਂਤੀ ਵਾਲਾ, ਤੇ ਲੁੱਟ ਲਿਓ ਮੇਲਾ ਪਿੰਡ ਭਾਈ ਕੇ ਲੱਧੂ ਪਹੁੰਚ ਕੇ ਤੇ ਤਸੱਲੀਆਂ ਕਰ ਕਰਕੇ ਲੈ ਜਾ ਕਰੋ।
ਹਾਂਜੀ ਹਾਂਜੀ ਹਾਂਜੀ।
ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਆਓ।